ਤੁਸੀਂ ਥੰਬਨੇਲ ਪੜ੍ਹਿਆ ਹੋਣਾ, ਕੱਚੇ ਹੋ ਕੇ ਲੋਕਾਂ ਮਗਰ ਲੱਗ ਕੇ ਬਾਹਰ ਨਾ ਜਾਓ। ਜਿਹੜੇ ਬੰਦੇ ਨਵੇਂ ਆਉਂਦੇ ਆ, ਉਹਨਾਂ ਨੂੰ ਜਿਹੜੀ ਸਿੱਖਿਆ ਬਹੁਤ ਲੋਕ ਨੇ ਜਿਹੜੇ ਘੱਟ ਦਿੰਦੇ ਆ, ਕਿਸੇ ਬੰਦੇ ਨੂੰ ਦੱਸਦੇ ਨਹੀਂ, ਕਿਉਂਕਿ ਨਵੇਂ ਬੰਦੇ ਨੂੰ ਚਾਅ ਹੁੰਦਾ ਘੁੰਮਣ ਦਾ, ਮੋਲਾਂ ਵਗੈਰਾ 'ਚ ਜਾਂ ਮਾਰਕੀਟਾਂ ਦੇ ਵਿੱਚ ਘੁੰਮਣ ਦਾ ਚਾਅ ਹੁੰਦਾ। ਬਹੁਤ ਬੰਦੇ ਤੁਹਾਨੂੰ ਦੱਸਦੇ ਨਹੀਂ ਹੈਗੇ ਕੋਈ ਨੁਕਸਾਨ ਕੀ ਹੋ ਸਕਦਾ ਤੁਹਾਡਾ, ਤੁਸੀਂ ਕੀ ਕਰ ਸਕਦੇ ਹੋ, ਕਿਵੇਂ ਤੁਹਾਨੂੰ ਲੋਕ ਫੜ ਸਕਦੇ ਆ, ਪੁਲਿਸ ਫੜ ਸਕਦੀ ਆ, ਸੋਰੀ। ਜਿਵੇਂ ਵੀ ਆਪਾਂ ਵਿਚਰਦੇ ਹਾਂ ਹਰ ਇੱਕ ਚੀਜ਼ ਦੇ ਵਿੱਚ ਆਪਾਂ ਨੂੰ ਉਵੇਂ ਉਵੇਂ ਸਿੱਖਿਆ ਮਿਲਦੀ ਆ। ਇਹ ਵੀਡੀਓ ਤੁਸੀਂ ਇੱਕ ਉਸ ਅਣਜਾਣ ਆਪਣੇ ਦੋਸਤ ਨੂੰ ਭੇਜ ਸਕਦੇ ਹੋ ਜਿਹੜੇ ਬੰਦੇ ਨੇ ਇਟਲੀ ਹਜੇ ਆਏ, ਸਿਰਫ ਆਏ ਨੇ। ਕੱਚੇ ਬੰਦੇ ਜਿਨ੍ਹਾਂ ਕੋਲੇ ਪੇਪਰ ਨਹੀਂ। ਹੁਣ ਮੇਰੇ ਕੋਲੇ ਕਈ ਵਾਰੀ ਉੱਦਾਂ ਦੇ ਬੰਦੇ ਮਿਲਦੇ ਆ ਕਿ ਮੈਂ ਜਿਹੜੀਆਂ ਗੱਲਾਂ ਸਾਰੀਆਂ ਪੁੱਛ ਕੇ ਰੱਖਦਾ। ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਹਰ ਇੱਕ ਬੰਦੇ ਤੋਂ, ਕਿਉਂਕਿ ਸਿੱਖਿਆ ਦੇ ਨਾਲ ਆਪਾਂ ਨੂੰ ਜਿਹੜੀ ਨੌਲੇਜ ਵੱਧਦੀ ਆ, ਜਾਣਕਾਰੀ ਵੱਧਦੀ ਆ। ਇੱਕ ਮੁੰਡਾ ਸੀਗਾ ਜਿਹੜਾ ਕਿ ਇੱਥੇ ਉਹਨੂੰ ਹਜੇ ਆਏ ਨੂੰ ਛੇ ਕੁ ਮਹੀਨੇ ਹੋਏ ਸੀਗੇ, ਉਦੋਂ ਘੁੰਮਣ ਦਾ ਬੜਾ ਸ਼ੌਂਕ ਹੁੰਦਾ ਸੀ। ਉਹਨੇ ਕਿਸੇ ਮਾਰਕੀਟ ਵਿੱਚ ਜਾਣਾ, ਸਾਈਕਲ ਚੱਕਣਾ ਛੋਟਾ ਜਿਹਾ, ਕਦੇ ਕਿੱਧਰ ਕਦੇ ਕਿੱਧਰ। ਪੁਲਿਸ ਨੇ ਉਹਨੂੰ ਫੜਿਆ ਅਤੇ ਉਹਦੇ ਫਿੰਗਰ ਕੀਤੇ ਗਏ। ਉਸ ਤੋਂ ਬਾਅਦ ਉਹਨੂੰ ਨਹੀਂ ਪਤਾ ਵੀ ਇਹ ਕੀ ਚੀਜ਼ ਹੋਈ ਆ, ਉਹਦਾ ਰਹੀ ਗਿਆ ਰਹੀ ਗਿਆ ਰਹੀ ਗਿਆ। ਉਹਨੇ ਜਾ ਕੇ ਤਿੰਨ ਚਾਰ ਮਹੀਨੇ ਬਾਅਦ ਦੱਸਿਆ ਵੀ ਮੇਰੇ ਇੱਦਾਂ ਫਿੰਗਰ ਹੋ ਗਏ ਸੀਗੇ। ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਉਹਦਾ ਹੋਇਆ। ਅਤੇ ਇਹ ਮੈਨੂੰ ਜਿਹੜੀ ਗੱਲ ਆ ਇੱਕ ਖਾਣ ਪੀਣ ਵਾਲੀ ਮਾਰਕੀਟ ਦੇ ਵਿੱਚ ਪਤਾ ਲੱਗੀ ਸੀ ਉੱਥੇ। ਜਦੋਂ ਵੀ ਆਪਾਂ ਕਿਸੇ ਬੰਦੇ ਦੇ ਮਗਰ ਲੱਗ ਕੇ ਬਾਹਰ ਜਾਂਦੇ ਹਾਂ, ਆਪਣਾ ਨੁਕਸਾਨ ਆਪਾਂ ਆਪ ਕਰਾ ਬਹਿੰਦੇ ਹਾਂ। ਜ਼ਰੂਰੀ ਹੁੰਦਾ ਆਪਾਂ ਨੂੰ ਪਹਿਲਾਂ ਇੱਥੇ ਦੇ ਰੂਲ ਨਿਯਮ ਪਤਾ ਕਰਨੇ ਚਾਹੀਦੇ ਆ, ਜਿਹੜੇ ਬੰਦੇ ਨਵੇਂ ਆ, ਵੀ ਆਪਾਂ ਬਾਹਰ ਜਾਣਾ ਜਾਂ ਨਹੀਂ ਜਾਣਾ। ਮੈਂ ਜਦੋਂ ਨਵਾਂ ਨਵਾਂ ਇੱਥੇ ਐਂਟਰ ਐਂਟਰੀ 'ਤੇ ਆਇਆ ਸੀਗਾ ਅਤੇ ਮੈਂ ਬਾਥਰੂਮ ਦੇ ਵਿੱਚ ਲੁਕਿਆ ਸੀ, ਕਿਉਂਕਿ ਪੁਲਿਸ ਘਰੇ ਚੈਕਿੰਗ ਕਰਨ ਆਈ ਸੀਗੀ ਘਰ ਦੀ। ਅਤੇ ਦੂਜੇ ਦਿਨ ਫੇਰ ਮੈਂ ਦੋ ਦਿਨ ਬਾਥਰੂਮ ਦੇ ਵਿੱਚ ਲੁਕਿਆ ਰਿਹਾ, ਸਾਰੀ ਰਾਤ ਸਾਰਾ ਦਿਨ ਨਹੀਂ, ਸਵੇਰੇ ਜਦੋਂ ਆਈ ਉਦੋਂ ਲੁਕਣਾ ਦਸ ਪੰਦਰਾਂ ਮਿੰਟ, ਅੱਧਾ ਘੰਟਾ, ਦੂਜੇ ਦਿਨ ਫੇਰ, ਕਿਉਂਕਿ ਤੁਹਾਡਾ ਨੁਕਸਾਨ ਆ ਜਿਹੜਾ ਪੰਜ ਸਾਲ ਜਾਂ ਦਸ ਸਾਲ ਜਾਂ ਸੁਣਿਆ ਜਿੱਥੋਂ ਤੱਕ ਪੰਜ ਜਾਂ ਦਸ ਸਾਲ ਦੇ ਵਿੱਚ ਵਿੱਚ ਜਿਹੜਾ ਹੈਗਾ ਪ੍ਰੋਸੀਜਰ ਹੁੰਦਾ ਇਹਨਾਂ ਦਾ, ਜਦੋਂ ਤੁਹਾਡੇ ਫਿੰਗਰ ਹੋ ਜਾਂਦੇ ਆ। ਪੁਰਾਣੇ ਬੰਦੇ ਦੇ ਮਗਰ ਲੱਗ ਕੇ ਕਦੇ ਵੀ ਤੁਸੀਂ ਬਾਹਰ ਘੁੰਮਣ ਨਾ ਜਾਓ। ਜਿਹੜੇ ਲੋਕ ਤੁਹਾਨੂੰ ਕਹਿੰਦੇ ਆ ਵੀ ਆ ਜਾ, ਕੁਛ ਨਹੀਂ ਹੁੰਦਾ, ਕੋਈ ਚੱਕਰ ਨਹੀਂ, ਆਪਾਂ ਬੈਠੇ ਹਾਂ, ਮੈਂ ਗੱਲ ਕਰ ਲੂੰ ਪੁਲਿਸ ਵਾਲਿਆਂ ਨਾਲ, ਕਿਉਂਕਿ ਪੁਲਿਸ ਵਾਲੇ ਕਿਸੇ ਨੂੰ ਗੱਲ ਨਹੀਂ ਆਉਣ ਦਿੰਦੇ। ਜਿਹੜੇ ਵਕੀਲ ਹੁੰਦੇ ਨੇ, ਤੁਹਾਨੂੰ ਪਤਾ ਬਈ ਆਪਣੇ ਕੋਲੋਂ ਕੋਈ ਨਾ ਕੋਈ ਮਸਲਾ ਘੜ ਹੀ ਲੈਂਦੇ ਆ ਬੰਦੇ ਨੂੰ ਫਸਾਉਣ ਦਾ। ਇਸ ਤਰ੍ਹਾਂ ਹੀ ਬਾਕੀ ਦੇਸ਼ਾਂ ਦੇ ਵਿੱਚ ਵੀ ਇੱਦਾਂ ਹੀ ਹੁੰਦਾ। ਪੁਲਿਸ ਵਾਲੇ ਛੇਤੀ ਗੱਲ ਨਹੀਂ ਆਉਣ ਦਿੰਦੇ ਕਿਸੇ ਨੂੰ, ਜਿਹੜਾ ਮਰਜ਼ੀ ਵੱਡਾ ਜਾਣਕਾਰ ਬੰਦਾ ਹੋਵੇ, ਉਹਨੇ ਜੇ ਚੱਕਣਾ ਤਾਂ ਚੱਕ ਹੀ ਲੈਣਾ। ਧਿਆਨ ਰੱਖਿਆ ਜਾਵੇ ਜ਼ਰੂਰ, ਨਵੇਂ ਆਏ ਹੋ ਤਾਂ ਜਿੰਨਾ ਲੁੱਕ ਕੇ ਰਹੋਗੇ ਉਨਾ ਵਧੀਆ। ਜੀਲ ਹੋ ਗਈ, ਫਿੰਗਰ ਹੋ ਗਏ, ਕੋਈ ਤੁਹਾਨੂੰ ਆਪਣੀ ਮਿਲ ਗਈ ਸਜੋਰਨ ਪੀਲੀ ਚਿੱਟੀ, ਜਿੱਥੇ ਮਰਜ਼ੀ ਜਾ ਸਕਦੇ ਹੋ। ਪਰ ਜਿੰਨਾ ਚਿਰ ਪੇਪਰ ਨਹੀਂ ਹੈਗੇ ਉਨਾ ਚਿਰ ਤੁਸੀਂ ਕਿਤੇ ਵੀ ਜਾਣ ਦੀ ਤੁਹਾਨੂੰ ਜ਼ਰੂਰਤ ਨਹੀਂ, ਕਿਉਂਕਿ ਆਪਣੀ ਸੇਫਟੀ ਆ। ਪੰਜ ਸੱਤ ਸਾਲ ਆਪਾਂ ਜਿਹੜੇ ਇੱਥੇ ਗਾਲਣੇ ਆ, ਖਰਾਬ ਕਰਨੇ, ਮਿਹਨਤ ਕਰਨੀ ਆ, ਉਹ ਫਿਰ ਟੈਨਸ਼ਨ ਦੇ ਵਿੱਚ ਲੰਘਣੇ ਆ ਵੀ ਹੁਣ ਮੇਰੇ ਪੇਪਰ ਨਹੀਂ ਬਣਨੇ।